ਤਤੀਜੇ ਤੱਕ ਵੀ ਪਾ ਜਾਣਾ ਕਈ ਵਾਰੀ ਦੂਜੇ ਸੂਏ ਪਸ਼ੂ ਨਾਰਮਲ ਗੱਲ ਹੀ ਆ ਵੀ ਭੜ ਪਾਲਾ ਨਾ ਹੁੰਦਾ ਉਹ ਲੇਵਾ ਲੂਵਾ ਚੰਗਾ ਬਣਾਉਗੀ ਅਜੇ ਝੋਲ ਝੂਲ ਬਹੁਤ ਪਈ ਆ ਇਹਦੇ ਲੇ ਵਿੱਚ ਜੇ ਗੱਲ ਕਰੀਏ ਇਹ ਕੱਢਦੀ ਆ ਇੱਕ ਹਫਤਾ ਹਾਂ ਇੱਥੋਂ ਦਿਖਾ ਦੇ ਹੁਣ ਦਿਖਾ ਦੇ ਥਾਣ ਸਾਨੂੰ ਇੱਥੋਂ ਨੇੜੇ ਲਾ ਕੇ ਦੁੱਧ ਬਾਈ ਨੇ ਜਿਵੇਂ ਦੱਸਿਆ ਸੱਜਣੋ ਪੈਲਣ ਨੇ ਕੱਢਿਆ 16 ਸੂਆ ਸੂੰਦੀ ਆ ਦੂਜਾ ਤੇ ਐਸ ਵਾਰੀ ਜੇ ਬਾੜਾ ਨਹੀਂ ਕਿਲੋ 2 ਕਿਲੋ ਦੁੱਧ ਬਾਈ ਉਹ ਉਮੀਦ ਇਹਦੀ ਹੈਗੀ ਆ ਨਾ ਹਾਂਜੀ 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 ਖਸ਼ੀਕਾਲ ਜੀ ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਆ ਸਤ ਸਜਣੋ ਅੱਜ ਦੀ ਵੀਡੀਓ ਬਣਾਉਣ ਲੱਗਿਆਂ ਪਿੰਡ ਕਿਸ਼ਨਗੜ ਸੰਨਾ ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਦੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸਜਣੋ ਲੁਧਿਆਣਾ ਘਰੇਲੂ ਸਜਣ ਦੇ ਘਰੋਂ ਵੀਡੀਓ ਬਣਾਉਣ ਲੱਗਿਆਂ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਘਰੇਲੂ ਜਾਨਵਰ ਸੇਲ ਕਰਨੇ ਨੇ ਇੱਕ ਤਾਂ ਹੈਗੀ ਆ ਸਜਣੋ ਬੱਚੀ ਦੂਜਾ ਸੂਹਾ ਸੂੰਦੀਆ ਗੱਬਣਾ ਤੇ ਇੱਕ ਦੂਜਾ ਸੂਹਾ ਸੂਈ ਹੋਈ ਆ ਇਹ ਹੈਗੀ ਆ ਧੋਕੜ ਗੱਬਣਾ ਤੇ ਬਾਕੀ ਆ ਜੋ ਬਾਈ ਨਾ ਕਰਾਉਂਦੇ ਆ ਗੱਲਬਾਤ ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਮੇਨ ਗੱਲ ਆ ਜਿਹੜੀ ਯਾਰ ਦੋਹੇ ਜਾਨਵਰਾਂ ਦਾ ਰੇਟ ਵੀ ਬਾਈ ਕਹਿੰਦਾ ਆਪਾਂ ਸੱਜਣੋਂ ਵੀਡੀਓ ਚ ਹੀ ਕਰਨਾ ਆਜੋ ਜੀ ਖੜ ਬਾਈ ਜੀ ਠੀਕ ਠਾਕ ਹੱਸੇ ਗੱਲ ਜੀ ਹਾਂਜੀ ਨਾਮ ਦੱਸ ਦੋ ਆਪਣਾ ਮੇਰਾ ਨਾਮ ਜਗਦੀਪ ਸਿੰਘ ਜੀ ਪਿੰਡ ਕਿਸ਼ਨਗੜ੍ਹ ਸੰਨਾ ਤਸਵੀਰ ਹੈ ਕੋਟ ਜ਼ਿਲ੍ਹਾ ਪਿੰਡਾ ਲੁਧਿਆਣਾ ਠੀਕ ਆ ਜੀ ਨੇੜੇ ਦੇ ਪਿੰਡ ਆਪਕ ਨੂੰ ਹੈਗਾ ਸਖਾਣਾ ਭਣੀ ਵੜਿੰਗਾ ਤਾਜਪੁਰ ਬਸਰੋਂ ਠੀਕ ਆ ਜੀ ਇਹ ਕਿਹੜੇ ਰੋਡ ਤੇ ਆ ਗਿਆ ਪਿੰਡ ਆਪਣਾ ਰਾਏਕੋਟ ਤੋਂ ਇਹ ਰਾਇਕੋਟ ਤੋਂ ਹਮਦਗਾ ਰੋਡ ਤੇ 6 ਕਿਲੋਮੀਟਰ ਤੇ ਪਹਿਲੇ ਹੀ ਪਿੰਡ ਆ ਜੀ ਰਾਏਕੋਟ ਤੋਂ ਹਾਂਜੀ ਰਾਇਕੋਟ ਆ ਆ ਬੱਚੀ ਤੋੜ ਦੋ ਖੋਲ ਕੇ ਨਾਲ ਨਾਲ ਜੀ ਡਿਟੇਲ ਦੱਸ ਦੋ ਕਿਹੜਾ ਸੂਆ ਸੁੰਦੀ ਆ ਬਾਈ ਇਹ ਇਹ ਬਈ ਜੀ ਦੂਜਾ ਸੂਆ ਸੁੰਦੀ ਆ ਹਾਂਜੀ ਘਰ ਦੀ ਬਿਹੜ ਆਪਣੀ ਠੀਕ ਆ ਜੀ 16 ਲੀਟਰ ਦੁੱਧ ਇਹਦਾ ਪੱਚੋਇਆ ਪਹਿਲਣ ਦਾ ਪਹਿਲਣ ਦਾ ਜੀ ਹੁਣ ਦਿਨ ਕਿੰਨੇ ਕੱਢ ਦੂਗੀ ਹੁਣ ਜੀ ਇਹ ਇੱਕ ਹਫਤਾ ਲੈ ਜੂਗੀ ਇੱਕ ਹਫਤਾ ਲੈ ਜੂਗੀ ਇੱਕ ਹਫਤਾ ਲੈ ਜੂ ਬਹੁਤ ਸੋਹਣੀ ਬਣੂਗੀ ਤਿਆਰ ਹੋ ਕੇ ਹਾਂ ਖੋਲ ਕੇ ਤੋੜ ਦੋ ਜੀ ਚਵਾਈ ਚੂਈ ਦੀ ਕਿੰਨੇ ਬਾਈ ਲਾ ਸੱਜਣੋ ਸੂਆ ਸੂੰਦੀਆ ਦੂਜਾ ਇਹ ਆ ਗਈ ਐਚ ਐਫ ਕ੍ਰਾਸ ਦੇ ਵਿੱਚ ਆ ਗਈ ਜੇ ਮੈਂ ਗੱਲ ਕਰ ਲਾਂਗਾ ਕਿ ਗਰਮੀ ਗਰਮੀ ਚੱਲਣ ਵਾਲੀ ਚੀਜ਼ ਆ ਤੇ ਬਾਕੀ ਬਾਡੀ ਬੁੱਡੀ ਦੀ ਵੀ ਚੰਗੀ ਆ ਤੇ ਜਾਨ ਜੂਨ ਵੀ ਬੱਛੀ ਚ ਚੰਗੀ ਆ ਸਾਮ ਸੰਭਾਲ ਬਾਈ ਦੀ ਵਧੀਆ ਕਰੀ ਹੋਈ ਆ ਜੇ ਗੱਲਬਾਤ ਕਰ ਲਈਏ ਬਸ ਇੱਥੋਂ ਕਮਾ ਲਓ ਜੀ ਹੁ ਪਲ ਪੁਲ ਜੀ ਲੱਗੀ ਪਾਉਣ ਥੋੜੀ ਹੈ ਨਾ ਹਾਂਜੀ ਮਾੜੀ ਮੋਟੀ ਹੈਗੀ ਆ ਹਾਂ ਪਲਾਂ ਪੁਲਾਂ ਜ਼ਰੂਰ ਲੱਗੀ ਕਰਨ ਕਿਉਂਕਿ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਯਾਰ ਦੂਜੇ ਸੂਏ ਤੱਕ ਵੀ ਜਾਨਵਰ ਤੀਜੇ ਤੱਕ ਵੀ ਪਾ ਜਾਣਾ ਕਈ ਵਾਰੀ ਦੂਜੇ ਸੂਏ ਪਸ਼ੂ ਨਾਰਮਲ ਗੱਲ ਹੀ ਆ ਵੀ ਭਲ ਪਾਲਾ ਨਾ ਹੁੰਦਾ ਉਹ ਪਾਸਾ ਪੂਸਾ ਤਾਂ ਨਹੀਂ ਰੱਖਦੀ ਨਹੀਂ ਜਨਾਬ ਬਿਲਕੁਲ ਨਹੀਂ ਓਕੇ ਜਾਵਾਂ ਸੀ ਹਾਂ ਉਹ ਥੱਲੇ ਦੀ ਕਸਿਆਰਾ ਚਵਾਈ ਜੈਨ ਕਿਸੇ ਪਾਸੋਂ ਨਹੀਂ ਹੈਗਾ ਇਹ ਪੂਰਾ ਹਾਂ ਚਵਾਈ ਚ ਉਹ ਇੱਕ ਨੰਬਰ ਅਗਲੇ ਬੰਨੇਉ ਦਿਖਾ ਦੇ ਇੱਧਰਲੇ ਬੰਨੇਉ ਲਾ ਕੇ ਲੇ ਵੀ ਨੇੜੇ ਮੱਖੀਆਂ ਜਾਂ ਕਰਕੇ ਮਾਰ ਦਿਆ ਪੁੱਛਾ ਹਣਾ ਹਾਂ ਇੱਧਰਲੇ ਬੰਨੇਉ ਥਣ ਥਣੌਟ ਵੀ ਦਿਖਾ ਦੇ ਥਣ ਥਣੌਟ ਵੀ ਚੰਗਾ ਲੱਗਿਆ ਜਿਵੇਂ ਤੁਹਾਨੂੰ ਦੱਸਿਆ ਮੈਂ ਬਾਕੀ ਯਾਰ ਘਰੇਲੂ ਜਾਨਵਰ ਹਨਾ ਕਈ ਵਾਰੀ ਡਰ ਜਾਂਦੇ ਨੇ ਬਾਹਰੋਂ ਕੋਈ ਸੱਜਣ ਆਉਂਦਾ ਨਹੀਂ ਉਹ ਲੇਵਾਲੂ ਵਾ ਚੰਗਾ ਬਣਾਉਗੀ ਅਜੇ ਝੋਲ ਝੋਲ ਬਹੁਤ ਪਈ ਐ ਇਹਦੇ ਲੈ ਵਿੱਚ ਜੇ ਗੱਲ ਕਰੀਏ ਇਹ ਕੱਢਦੀ ਆ ਇੱਕ ਹਫਤਾ ਹਾਂ ਇੱਥੋਂ ਦਿਖਾ ਦੇ ਹੁਣ ਦਿਖਾ ਦੇ ਥਾਂ ਸਾਨੂੰ ਇੱਥੋਂ ਨੇੜੇ ਲਾ ਕੇ ਦੁੱਧ ਬਾਈ ਨੇ ਜਿਵੇਂ ਦੱਸਿਆ ਸੱਜਣੋਂ ਪੈਲਣ ਨੇ ਕੱਢਿਆ 16 ਸੂਆ ਸੂੰਦੀ ਆ ਦੂਜਾ ਤੇ ਐਸ ਵਾਰੀ ਜੇ ਬਾੜਾ ਨਹੀਂ ਕਿਲੋ 2 ਕਿਲੋ ਦੁੱਧ ਵਗਣ ਦੀ ਬਾਈ ਉਹ ਉਮੀਦ ਇਹਦੀ ਹੈ ਨਾ ਤੇ ਆ ਵੀ ਕਰਾਸ ਚ ਗਈ ਗਰਮੀ ਗਰਮੀ ਚ ਲੱਣ ਵਾਲਾ ਤੋਹਫਾ ਜੇ ਮੈਂ ਗੱਲਬਾਤ ਕਰ ਲਾਂ ਘਰੇਲੂ ਸੱਜਣ ਜੇ ਕਿਸੇ ਨੇ ਲਿਜਾਣੀ ਆ ਯਾਰ ਘਰੇ ਰੱਖਣ ਵਾਲਾ ਸੱਜਣ ਵੀ ਇਹਨੂੰ ਲਿਜਾ ਸਕਦਾ ਕਿਉਂਕਿ ਇਹਦੀ ਤੁਹਾਨੂੰ ਜਿਵੇਂ ਗੱਲ ਕਰ ਰਹੇ ਸੀ ਢੰਡੀ ਐਨ ਪੂਰੀ ਹੈ ਜੀ ਬਾਈ ਕੇਰ ਦੀ ਲੋੜ ਨਹੀਂ ਪੈਂਦੀ ਹੈ ਨਾ ਭਵਾਰੇ ਭੂਰੇ ਲਾਉਣ ਦੀ ਹਾਂਜੀ ਹਾਂ ਆ ਬਾਈ ਕੋਲ ਵੀ ਪੱਖਿਆਂ ਥੱਲੇ ਰੱਖੇ ਹੋਏ ਨੇ ਜਾਨਵਰ ਇਹਦੇ ਪੈਸੇ ਕਿੰਨੇ ਲਾਵਾਂਗੇ ਬਾਈ ਇਹਦੇ ਜੀ ਪੈਸੇ ਇਹਦਾ 60000 ਮੁੱਲ ਕਰਦੇ ਆਪਾਂ ਹਾਂਜੀ ਇਹ ਜੇ ਆਪਾਂ 55000 ਹੀ ਦੇ ਦਾਂਗੇ 55 ਹੀ ਦੇ ਦਾਂਗੇ 55 ਚੋਂ ਮਾਨ ਤਨ ਛੋਟ ਛੱਪਾ ਕਰ ਦਾਂਗੇ ਹਾਂਜੀ ਛੋਟ ਕਰ ਦਾਂਗੇ ਆ ਦੁੱਧ ਪੈਲਣ ਨੇ ਕੱਢਿਆ 16 ਕਿਲੋ ਦੂਜਾ ਸੂਗਾ ਇੱਕ ਹਫ਼ਤੇ ਦੀ ਹਲੇ ਕੱਚੀ ਆ ਹਲੇ ਇਹ ਘੱਟੋ ਘੱਟ ਯਾਰਾ 5 ਤੋਂ 7 ਦਿਨਾਂ ਕੱਢ ਜੂਗੀ ਬਾਈ ਪੂਰੇ ਵਧੀ ਹਾ ਆ ਵੀ ਤੋੜ ਦੋ ਖੋਲ ਕੇ ਇਹਦਾ ਕਿਹੜਾ ਸੂਆ ਬਾਈ ਇਹਦਾ ਜੀ ਦੂਜਾ ਸੂਆ ਤੇ ਇਹ ਤੀਜੇ ਸੂਏ ਵਾਸਤੇ ਹੁਣ ਇਹਦੇ ਟੀਕਾ ਭਰੇ ਹੋਈ ਆ ਆਪਣਾ ਇਹ ਗੱਭਣ ਕਿੰਨੇ ਟਾਈਮ ਦੀ ਆ ਜੀ ਇਹਨੂੰ ਜੀ 27 28 ਦਿਨ ਹੋ ਗਏ 27 28 ਦਿਨ ਹੋ ਗਏ ਜਾਨੀ ਆਪਾਂ ਖਾਲੀ ਕਰਕੇ ਦੇਵਾਂਗੇ ਥੱਲੇ ਨੂੰ ਮੁੱਲ ਖਾਲੀ ਵਾਲੀ ਕਰਾਂ ਜੀ ਠੀਕ ਆ ਜੀ ਇਹ ਥੱਲੇ ਦੁੱਧ ਕਿੰਨਾ ਰੈਡੀ ਆ 9 ਲੀਟਰ ਦੁੱਧ ਐਨ ਰੈਡੀ ਆ ਜੀ ਚਾਹੇ ਬੰਦਾ 4 ਡੰਗ ਚੋਕੇ ਲੈ ਜਾਵੇ 9 ਲੀਟਰ ਪੂਰਾ ਹਾਂਜੀ ਆ ਬਾਕੀ ਸਮਾਂ ਤੁਹਾਨੂੰ ਮੈਂ ਦੱਸ ਦਿੰਦਾ ਜਿਹੜਾ ਸਮਾਂ ਹੈਗਾ ਇਸ ਟਾਈਮ ਸਮਾਂ ਹੈਗਾ ਦੁਪਹਿਰ ਦਾ ਕਿਉਂਕਿ ਚਵਾਈ ਇਹਦੀ ਸਵੇਰ ਦੀ ਹੋਈ ਹੋਈ ਆ ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ ਬਾਕੀ 9 ਲੀਟਰ ਦੁੱਧ ਬਾਈ ਨੇ ਦੱਸਿਆ ਵੀ ਡੰਗ 2 ਡੰਗ 4 ਡੰਗ ਯਾਰ ਤੁਸੀਂ ਬਾਈ ਕੋਲੇ ਆ ਕੇ ਜਿਵੇਂ ਮਰਜ਼ੀ ਚੋ ਕੇ ਪਾਸ ਕਰਕੇ ਇਹਨੂੰ ਲਿਜਾ ਸਕਦੇ ਹੋ ਤੇ ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ ਤੇ ਜਾਨ ਜੂਨ ਇਹ ਵੈੜ ਚ ਵੀ ਚੰਗੀ ਆ ਤੇ ਇਹ ਵੀ ਕੱਦ ਕਾਠ ਵਾਲੀ ਵੈੜ ਆ ਗਈ ਤੇ ਆ ਜੇ ਗੱਲ ਕਰ ਲਾਂ ਮੈਂ ਸੱਜਣੋ ਇਹ ਵੀ ਐਚਐਫ ਕ੍ਰੋਸ ਚ ਆ ਗਈ ਗੱਬੜ ਹੈ ਗਿਆ 27 ਤੋਂ 28 ਦਿਨ ਦੀ ਉਹ ਬਾਈ ਕਹਿੰਦਾ ਯਾਰ ਚਾਹੇ ਤੁਸੀਂ ਇਹਨਾਂ ਖਾਲੀ ਮੰਨ ਕੇ ਲੈ ਜਿਓ ਉਹ ਸੋਡੀ ਕਿਸਮਤ ਅੱਗੇ ਵੀ ਗੱਬੜ ਨਿਕਲ ਵੀ ਸਕਦੀ ਹੈ ਬਿਲਕੁਲ ਜੀ ਬਿਲਕੁਲ ਦੁੱਧ ਦੇ ਇਸ ਟਾਈਮ 9 ਲੀਟਰ ਇਹਦੇ ਪੈਸੇ ਕਿੰਨੇ ਲਵਾਂਗੇ ਬਾਈ ਇਹਦੇ ਵੀ ਆਪਾਂ ਮੁੱਲ ਤਾਂ 27000 ਕਰਦੇ ਆਂ ਹਾਂਜੀ ਇਹ ਆਪਾਂ 25 ਦੀ ਦੇ ਦਾਂਗੇ ਇਹ ਦੇ ਦਾਂਗੇ 25000 ਦੀ 9 ਲੀਟਰ ਦੁੱਧ ਦਾ 27 28 ਦਿੰਦੀ ਹੈਗੀ ਗੱਬਣਾ ਹਣਾ ਹਾਂਜੀ ਉਹ ਬੱਛੀ ਕੇਰਾ ਹਾਊਸ ਤੋਰਦੇ ਬਾਈ ਲਓ ਜੀ ਉਹਨੂੰ ਕੇਰਾ ਤੁਹਾਨੂੰ ਹੋਰ ਦਿਖਾ ਦੇਣਾ ਤੋਰ ਕਿਹੀ ਜੀ ਗੱਲ ਨਹੀਂ ਪ੍ਰਿੰਟ ਪ੍ਰਿੰਟ ਬੱਛੀ ਦਾ ਚੰਗਾ ਤੇ ਬਾਕੀ ਕੱਦ ਕਾਠ ਵਾਲੀ ਬੱਛੀ ਆ ਕੋਈ ਬਾਹਲੀ ਛੋਟੀ ਨਹੀਂ ਹੈਗੀ ਜੇ ਮੈਂ ਗੱਲ ਬਾਤ ਕਰ ਲਾਂ ਤੇ ਇੱਥੇ ਤੋਂ ਇਹਦਾ ਥਣ ਥਣੋਟ ਵੀ ਚੈੱਕ ਕਰ ਸਕਦੇ ਹਾਂ ਥਣ ਵੀ ਚੰਗਾ ਲੱਗਿਆ ਤੇ ਜਿਵੇਂ ਚਵਾਈਆਂ ਚਵਾਈਆਂ ਦੱਸੀਆਂ ਨੇ ਬਾਈ ਨੇ ਵੀ ਚਵਾਈ ਚਬੂਈ ਦੀ ਇੱਕ ਨੰਬਰ ਆ ਤੇ ਇੱਥੇ ਤੋਂ ਫੇਸ ਕੁਆਲਟੀ ਚੈੱਕ ਕਰ ਸਕਦੇ ਹਾਂ ਅਗਲੇ ਬੰਨਿਓ ਲੇਵਾ ਦੇਖ ਸਕਦੇ ਹਾਂ ਤੇ ਭੜਾਂ ਛੜਾਂ ਵੜੀਆਂ ਮੋਟੀਆਂ ਲੱਗ ਗਈ ਪੌਣ ਹਲੇ 5 ਤੋਂ 7 ਦਿਨ ਕੱਢ ਜੂਗੀ ਤੇ ਦੁੱਧ ਬਾਈ ਨੇ ਜਿਵੇਂ ਦੱਸਿਆ ਤੁਹਾਨੂੰ ਵੀ ਇਹਨੇ ਕੱਢਿਆ 16 ਲੀਟਰ ਪਿਛਲੇ ਸੂਈਆ ਐਸ ਵਾਰੀ ਕਿਲੋ 2 ਕਿਲੋ ਦੁੱਧ ਵਧੂਗੀ ਘਟਦੀ ਨਹੀਂ ਉਹਦੇ ਨਾਲੋਂ ਤੇ ਬਾਕੀ ਆ ਯਾਰ ਕ੍ਰੋਸ ਚ ਗਈ ਜੇ ਗੱਲ ਕਰ ਲਾਂ ਗਰਮੀ ਗਰਮੀ ਚੱਲਣ ਵਾਲੀ ਚੀਜ਼ ਆ ਉਹ ਰੇਨ ਗੈਪ ਚ ਨਿਕਰਵੇਂ ਆ ਥੰਥਨੋਟ ਵੀ ਚੰਗਾ ਲੱਗਿਆ ਤੇ ਪ੍ਰਿੰਟ ਪ੍ਰਿੰਟ ਵੀ ਚੰਗਾ ਬਾਕੀ ਸਾਉ ਠੰਡੀਆਂ ਚਾਹੇ ਜਵਾਬ ਬੱਚੇ ਖੁੱਲ ਹੀ ਆਣਾ ਐ ਨੇ ਆ ਲੈ ਚਲੋ ਜੀ ਅੰਦਰ ਬੰਦੋ ਤੇ ਬਾਕੀ ਨੰਬਰ ਸੱਜਣਾ ਬਾਈ ਦਾ ਵੀਡੀਓ ਚ ਹੀ ਲਾ ਦੂੰਗਾ ਮੈਂ ਨੰਬਰ ਬੋਲ ਦਿਓ ਜੀ ਆਪਣਾ ਨੰਬਰ ਹੈਗਾ ਜੀ 98783 ਹਾਂਜੀ 51813 ਕਿਹੜਾ ਹੋਰ ਬੋਲ ਦਿਓ ਜੀ 98783 ਹਾਂਜੀ 51813 ਆ ਪਿੰਡ ਕਿਸ਼ਨਗਰ ਸੰਨਾ ਤਹਿਸੀਲ ਰਾਏਕੋਟ ਜ਼ਿਲ੍ਹਾ ਲੁਧਿਆਣਾ ਹਾਂਜੀ ਲੁਧਿਆਣਾ ਲੈ ਨੰਬਰ ਸੱਜਣੋਂ ਬਾਈ ਦਾ ਵੀਡੀਓ ਚ ਚੱਲੂਗਾ ਸਕਰੀਨ ਤੇ ਇਹਨਾਂ 2012 ਚ ਜਿਹੜਾ ਵੀ ਜਾਨਵਰ ਕਿਸੇ ਸੱਜਣ ਨੂੰ ਪਸੰਦ ਆਉਂਦਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ ਧੰਨਵਾਦ ਪੂਰੇ ਮਾਲ ਕੱਢੂ ਜੀ